Hello everyone, welcome back to our channel Fun and Flame. ਅੱਜ ਹੈ ਜੀ VOTING ਡੇ ਤੇ ਮੈਂ ਵੋਟ ਪਾਈ ਆ ਤੇ ਹੁਣ ਪ੍ਰਤੀਕ ਦੀ ਵਾਰੀ ਆ, ਉਹ ਵੋਟ ਪਾਉਣ ਜਾ ਰਹੇ ਨੇ ਪਿੰਡ।
ਹਾਂਜੀ, ਵੋਟ ਮੈਂ ਪਾਉਣ ਜਾ ਰਿਹਾ ਤੇ ਅੱਜ ਜੂਨ ਦੀਆਂ ਛੁੱਟੀਆਂ ਵੀ ਸਟਾਰਟ ਹੋ ਚੁੱਕੀਆਂ ਨੇ ਤੇ ਮੈਂ ਕਿਹਾ ਸੋਚਿਆ ਕਿ ਕਿਉਂ ਨਾ ਆਪਾਂ ਪਿੰਡ ਹੀ ਰਹਿ ਆਈਏ ਜਾ ਕੇ।
ਬਿਲਕੁਲ ਬਿਲਕੁਲ ਜੀ, ਹਾਂ, ਇਸ ਵਾਰ ਅਸੀਂ ਸੋਚਿਆ ਵੀ ਜੂਨ ਦੀਆਂ ਛੁੱਟੀਆਂ ਆਪਾਂ ਬਿਤਾਈਏ ਪਿੰਡ ਆਪਣੇ ਸਹੁਰੇ ਘਰ ਜਾ ਕੇ ਤੇ ਨਾਲੇ ਤੁਹਾਨੂੰ ਫਿਰ ਵੀ ਵੀਡੀਓਜ਼ ਵੀ ਰੋਜ਼ ਦੀ ਰੋਜ਼ ਪਾਵਾਂਗੇ ਨੈਕਸਟ ਨਵੇਂ ਨਵੇਂ ਵਲੌਗ ਕਿ ਪਿੰਡ ਵਿੱਚ ਆਪਾਂ ਕਿਵੇਂ ਕਿਵੇਂ ਰਹਿ ਰਹੇ ਨੇ ਪਰਿਵਾਰ ਦੇ ਨਾਲ।
ਚਲੋ ਸਾਡੇ ਨਾਲ, ਤੁਹਾਨੂੰ ਲੈ ਕੇ ਚੱਲੀਏ।
ਹਾਂ ਬਿਲਕੁਲ, ਚਲੋ ਚੱਲੀਏ।
Zorawar is very excited.
Yes, ਦਾਦੀ ਹਾਊਸ ਜਾ ਰਹੇ ਹੋ ਨਾ? ਐਕਸਾਈਟਿਡ? ਐਕਸਾਈਟਿਡ, ਕਿਉਂਕਿ ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ, ਉਹ ਵੀ ਬਹੁਤ ਐਕਸਾਈਟਿਡ ਹੋਣਗੇ ਮਿਲਣ ਨੂੰ। ਤੇ ਚਲੋ ਫਿਰ ਚੱਲਦੇ ਹਾਂ ਫਟਾਫਟ ਉਹਨਾਂ ਨੂੰ ਜਾ ਕੇ
ਪਹੁੰਚ ਗਏ ਪਿੰਡ, ਘਰ ਆ ਕੇ ਦੇਖਿਆ ਘਰ ਤਾਂ ਲੱਗਾ ਜੀ ਲੋਕ ਤੇ ਆਪਾਂ ਹੁਣ ਜਾ ਰਹੇ ਹਾਂ ਵੋਟ ਪਾਉਣ। ਮੇਰੀ ਵੋਟ ਰਹਿੰਦੀ ਹੈ, ਮੈਂ ਵੋਟ ਪਾ ਕੇ ਫਿਰ ਦੇਖਦੇ ਹਾਂ। ਘਰਦਿਆਂ ਨੂੰ ਵੀ ਫੋਨ ਕਰਤਾ ਹੈ, ਦੇਖੋ ਸ਼ਾਇਦ ਆ ਜਾਣ ਉਹਨੇ ਤੇ ਤੱਕ ਤੇ ਆਪਾਂ ਚਲੋ ਆਪਣਾ ਵੋਟ ਦਾ ਹੀ ਕੰਮ ਕਰ ਆਉਂਦੇ ਹਾਂ। ਚਲੋ ਮਿਲਦੇ ਹਾਂ ਫਿਰ ਬਾਅਦ ਵਿੱਚ, ਬਾਏ ਬਾਏ।
ਵੋਟ ਪਾਉਣ ਦੀ, ਪ੍ਰਤੀਕ ਦੀ ਵੋਟ ਯੇ। ਉਹਦੇ ਨਾਲ ਨਾਲ ਅੱਜ ਤਾਂ ਜ਼ੋਰਾਵਰ ਨੇ ਵੋਟ ਪਾਤੀ। ਜ਼ੋਰਾਵਰ, ਸ਼ੋ ਵੋਟ। <laughs> ਤੇ ਆਪਾਂ ਹੁਣ ਘਰ ਜਾ ਕੇ ਦੇਖਿਆ, ਘਰ ਦੇ ਹਜੇ ਵੀ ਨਹੀਂ ਆਏ ਹੋਏ ਤੇ ਹੁਣ ਅਸੀਂ ਚੱਲੇ ਹਾਂ ਜਾਤੀ ਚਾਚੀ ਜੀ ਦੇ ਘਰ। ਅਸੀਂ ਕਿਹਾ ਉੱਥੇ ਜਾ ਆਉਂਦੇ ਹਾਂ ਤੇ ਨਾਲੇ ਅਸੀਂ ਜਠੇਰਿਆਂ ਦੇ ਵੀ, ਹਾਂ, ਮੱਥਾ ਟੇਕ ਕੇ ਆਣਾ, ਜਠੇਰਿਆਂ ਦੇ ਵੀ ਮੱਥਾ ਟੇਕ ਕੇ ਆਵਾਂਗੇ ਤੇ ਉਮੀਦ ਹੈ ਤਦ ਤੱਕ ਆ ਜਾਣਗੇ।
ਜਠੇਰਿਆਂ ਦੇ ਮੱਥਾ
ਥੋੜੀ ਜਿਹੀ ਪਾਈ ਉਹ ਮੈਨੂੰ ਤਾਂ।
ਇਹ ਆ ਕੀ ਚੱਲਿਆ?
ਉਹ ਮੰਮਾ ਕੋ ਨਾ ਵੀਡੀਓ ਪਾਓ ਇਹ ਸਾਈਡ।
ਨਹੀਂ, ਸੱਚੀ ਲਾਈਟ ਚਲ ਗਈ ਆ?
ਹੈ?
ਲਾਈਟ ਚਲ ਗਈ।
ਹੋਰ।
ਗਾਣਾ ਯਾਦ ਆ ਰਿਹਾ, ਨੀ ਅੱਖਾਂ ਮੂਹਰੇ ਬਹਿ ਜਾ ਮਿੱਤਰਾ ਤੈਨੂੰ।
ਕਿ ਮੰਮਾ ਬਾਏ ਬਾਏ, ਅਸੀਂ ਚੱਲੇ ਆ, ਉਹ ਬਾਹਰ ਆ।
ਇਹ ਜ਼ੋਰਾਵਰ ਦੀ ਛੋਟੀ ਭੂਆ ਜੀ ਹੈ ਜਿਨ੍ਹਾਂ ਦੇ ਨਾਲ ਜ਼ੋਰਾਵਰ ਖੇਡ ਰਿਹਾ ਹੈ। ਅਸੀਂ ਜਦੋਂ ਵੀ ਇੱਥੇ ਆਉਂਦੇ ਹਾਂ, ਅਸੀਂ ਸਾਰਿਆਂ ਕੋਲ ਲੈ ਕੇ ਜਾਂਦੇ ਹਾਂ ਤਾਂ ਕਿ ਸਾਰਿਆਂ ਨਾਲ ਹੀ ਖੇਡ ਸਕੇ।
ਇਹਦੇ ਝੂਟੇ ਮੂਟੇ ਕਰਕੇ ਕਿੱਥੇ ਨੂੰ ਚੱਲਾ ਜਹਾਜ਼, ਕਿੱਥੇ ਨੂੰ ਚੱਲਾ ਮਾਮੇ ਤੇ ਚੱਲਾ ਇਹ ਛੂ ਕਰਕੇ ਪੁੱਜ ਗਿਆ, ਪੁੱਜ ਗਿਆ, ਪੁੱਜ ਗਿਆ, ਇਹ ਆ ਗਿਆ, ਆ ਗਿਆ, ਆ ਗਿਆ।
ਹਾਂ, ਦਾਦੀ ਦੇ ਚਾਅ।
ਇੱਧਰ ਦੇਖੀ ਜਦੋਂ ਬਲਜੀਤ ਦੀ ਪੱਪੀ ਜੀ ਲੈਂਦੀ ਆ।
ਇਹਨੂੰ ਪਤਾ ਟਾਰਚ ਹੈ ਤੇ ਇਹਨੂੰ ਲਾਈਟ ਜਗਣੀ ਹੈ, ਇਹਨੂੰ ਬੰਦ ਨਹੀਂ ਹੋਣ ਦੇਣੀ।
ਆ ਦੇ ਇੰਨੇ ਕੀ ਜਗਦੀ ਇੰਨੀ।
ਘਰ ਦਾ ਦੇਸੀ, ਘਰ ਦੀਆਂ ਗਾਵਾਂ ਮੱਝਾਂ।
ਜਰਾ ਪਤਾ ਗੁੱਗੂ ਆ। ਇਹ ਠੰਡਾ ਕਿੱਦਾਂ ਜੱਗ ਪੀਣਾ ਅੱਜ ਗੁੱਗੂ ਦਾ।
ਜੱਗ ਬਾਈਸੈਪ ਦਿਖਾ ਦਿਓ, ਬਾਈਸੈਪ।
ਓਏ ਓਏ।
ਲੱਗ ਗਈ ਅੱਛੀ, ਕਿੱਦਾਂ ਡਰੇ।
ਬਿਗ ਬਾਈਸੈਪ ਬਣ ਜਾਣਾ ਵੀ ਦੇਖਣਾ। ਹੋ ਗਿਆ, ਫੂ ਕਰ ਦੋ। ਕੋਲਡ ਪੀਓ, ਅਭੀ ਪੀਓ, ਡਰਿੰਕ। ਆ ਗੁੱਡ। ਨਹੀਂ, इसमें तो
ਉਹ ਪਾਪਾ ਕੋਲ ਓ
ਫਿਨਿਸ਼।
ਤੇ ਜੀ ਹੁਣ ਜਾ ਰਹੇ ਹਾਂ ਅਸੀਂ ਜਠੇਰਿਆਂ ਵੱਲ ਮੱਥਾ ਟੇਕਣ। ਅਸੀਂ ਕਿਹਾ ਜਾਤੀ ਮੱਥਾ ਟੇਕ ਕੇ ਆਉਂਦੇ ਹਾਂ, ਜਾਤੀ ਘਰ ਦੇ ਵੀ ਆ ਜਾਣਗੇ। ਇਹ ਜਠੇਰੇ ਸਾਡੇ ਘਰ ਦੇ ਕੋਲ ਹੀ ਨੇ, ਨਾਲੇ ਕੱਲ੍ਹ ਨੂੰ ਇੱਥੇ ਭੰਡਾਰਾ ਵੀ ਆ। ਇਸ ਕਰਕੇ ਪ੍ਰਤੀਕ ਕਹਿੰਦੇ ਆਪਾਂ ਪਹਿਲਾਂ ਇੱਥੇ ਅੱਜ ਹੀ ਮੱਥਾ ਟੇਕ ਲੈਂਦੇ, ਕੱਲ੍ਹ ਨੂੰ ਬਹੁਤ ਰਸ਼ ਹੋ ਜਾਣਾ ਆ, ਫਿਰ ਵਾਰੀ ਆਉਂਦੀ ਕਿ ਨਹੀਂ ਪਤਾ ਨਹੀਂ ਲੱਗਦਾ। ਆਪਾਂ ਅੱਜ ਹੀ ਮੱਥਾ ਟੇਕ ਲੈਣਾ ਇੱਥੇ। ਅਸੀਂ ਸੋਚਿਆ ਸੀ ਕੱਲ੍ਹ ਨੂੰ ਮੰਮਾ ਪਾਪਾ ਦੇ ਨਾਲ ਮੱਥਾ ਟੇਕਾਂਗੇ। ਦੱਸ ਕੇ ਵੀ ਆਏ ਸੀ, ਪਰ ਘਰ ਦੇ ਪਤਾ ਨਹੀਂ ਕਿੱਥੇ ਘੁੰਮਣ ਗਏ ਹੋਏ ਨੇ, ਉਹ ਆਏ ਹੀ ਨਹੀਂ ਘਰ ਵਾਪਸ। ਤਾਂ ਚਲੋ ਕੋਈ ਗੱਲ ਨਹੀਂ, ਇਹ ਇੱਦਾਂ ਹੁੰਦਾ ਆ, ਸਾਡੇ ਨਾਲ ਅਕਸਰ ਹੀ ਹੋ ਜਾਂਦਾ ਆ। ਅਸੀਂ ਤਾਂ ਸੋਚਿਆ ਸੀ ਮਹੀਨਾ ਭਰ ਇੱਥੇ ਛੁੱਟੀਆਂ ਬਿਤਾਵਾਂਗੇ, ਪਰ ਮੈਨੂੰ ਲੱਗਦਾ ਸਾਨੂੰ ਵਾਪਸ ਹੀ ਜਾਣਾ ਪੈਣਾ ਆ, ਕਿਉਂਕਿ ਉਹ ਹਜੇ ਤੱਕ ਵੀ ਰਾਤ ਹੋ ਗਈ ਹੈ, ਉਹ ਨਹੀਂ ਆਏ। ਘਰ ਮੰਮੀ ਪਾਪਾ ਹੈ ਨਹੀਂ ਸੀ, ਜਿਵੇਂ ਕਿ ਆਪਾਂ ਗਏ ਸੀ ਘਰ ਤੇ ਮੰਮੀ ਪਾਪਾ ਹੈ ਨਹੀਂ, ਘਰ ਲੌਕ ਲੱਗਾ ਹੋਇਆ ਸੀ ਤੇ ਉਹਨਾਂ ਨੇ ਪਤਾ ਨਹੀਂ ਕਦੋਂ ਵਾਪਸ ਆਣਾ ਸੀ। ਤੇ ਵੇਟ ਕਰ ਕਰਕੇ ਫਾਈਨਲੀ ਤੁਹਾਨੂੰ ਦਿਖਾਇਆ, ਆਪਾਂ ਚਾਚੀ ਘਰ ਚਲੇ ਗਏ ਸੀ।
ਪਾਪਾ ਜੀ, ਮਮਾ ਵਾਟ, ਪਾਪਾ ਵਾਟ।
ਅਸੀਂ ਚਾਚੀ ਦੇ ਘਰ ਜਾ ਕੇ ਆਏ ਹਾਂ ਔਰ ਕਿਵੇਂ ਕਿਵੇਂ ਅਸੀਂ ਕਿੰਨਾ ਮਸਤੀ ਕੀਤੀ ਹੈ ਤੇ ਉਹ ਸਾਰਾ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਫਾਈਨਲੀ ਹੁਣ ਅਸੀਂ ਵਾਪਸ ਜਾ ਰਹੇ ਹਾਂ ਤੇ ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤੇ ਬਣੇ ਰਹੋ ਸਾਡੇ ਨਾਲ and don't forget to like, subscribe and share our channel Fun and Flame. Bye bye, take care.
Bye.